ਭਗਤ ਜੀ ਨੇ ਦੱਸਿਆ ਇਸ ਸ਼ਬਦ ਦੇ ਰਾਹੀਂ, ਕਹਿਣ ਲੱਗੇ ਭਾਈ ਆਓ ਸ਼ਰਵਣ ਕਰੀਏ ਕਿ ਕਿੱਥੇ ਜਾ ਕਰਕੇ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਸਿਵ ਕੀ ਪੁਰੀ ਬਸੈ ਬੁੱਧ ਸਾਰ, ਤਹ ਤੁਮ ਮਿਲ ਕੈ ਕਰੋ ਵਿਚਾਰ। ਸਿਵ ਕੀ ਪੁਰੀ, ਪਰਮੇਸ਼ਰ ਦੀ ਪੁਰੀ ਕਿਹੜੀ ਹੈ ਭਾਈ? ਕਹਿਣ ਲੱਗੇ ਸਤ ਸੰਗਤ। ਸਤ ਸੰਗਤ ਦੇ ਵਿੱਚ ਬੈਠ ਕਰਕੇ ਵਸੈ ਬੁੱਧ ਸਾਰ, ਮਤ ਦੇ ਵਿੱਚ ਪਰਮੇਸ਼ਰ ਦਾ ਨਾਮ ਵਸਦਾ ਹੈ। ਅਕਾਲ ਪੁਰਖ ਵਾਹਿਗੁਰੂ ਮਤ ਭੇਦ ਕਰ ਕਰਕੇ ਸਤ ਸੰਗਤ ਵਿੱਚ ਬੈਠ ਕਰਕੇ ਜਿਸ ਨੇ ਗੁਰਬਾਣੀ ਪੜ੍ਹੀ ਹੈ, ਨਾਮ ਜਪਿਆ ਹੈ, ਮਹਾਰਾਜ ਕਹਿੰਦੇ ਉੱਥੇ ਜਾ ਕਰਕੇ ਅਕਾਲ ਪੁਰਖ ਦੀ ਪ੍ਰਾਪਤੀ ਹੈ। ਕਿੱਦਾਂ ਭਾਈ? ਉੱਥੇ ਬੈਠ ਕਰਕੇ ਕਿਵੇਂ? ਮਹਾਰਾਜ ਕਹਿੰਦੇ ਤਹ ਤੁਮ ਮਿਲ ਕੈ ਕਰੋ ਵਿਚਾਰ। ਉਸ ਨੂੰ ਅਕਾਲ ਪੁਰਖ ਦੀ ਪ੍ਰਾਪਤੀ ਹੈ ਜਿਸ ਨੇ ਸੰਗਤ ਵਿੱਚ ਬੈਠ ਕਰਕੇ ਪਰਮੇਸ਼ਰ ਦੇ ਨਾਮ ਦੀ ਵਿਚਾਰ ਕੀਤੀ ਹੈ, ਸੰਗਤ ਵਿੱਚ ਬੈਠ ਕਰਕੇ ਅਕਾਲ ਪੁਰਖ ਨੂੰ ਧਿਆਇਆ ਹੈ, ਸੰਗਤ ਵਿੱਚ ਬੈਠ ਕਰਕੇ ਪਰਮੇਸ਼ਰ ਨੂੰ ਜਪਿਆ ਹੈ। ਸੰਗਤ ਦਾ ਲਾਭ ਮਹਾਰਾਜ ਬਹੁਤ ਬਖਸ਼ਦੇ ਹਨ ਕਿ ਜਿਸ ਨੇ ਸੰਗਤ ਵਿੱਚ ਬੈਠ ਕਰਕੇ ਜਪਿਆ, ਸੰਗਤ ਵਿੱਚ ਬੈਠ ਕਰਕੇ ਧਿਆਇਆ ਹੈ, ਭਾਈ ਐਸੀ ਕੋਈ ਵਸਤੂ ਨਹੀਂ ਜਿਹੜੀ ਸੰਗਤ ਵਿੱਚ ਬੈਠ ਕਰਕੇ ਜਪਣਾ ਕਰੀਏ, ਪੜ੍ਹਨਾ ਕਰੀਏ ਤੇ ਉਸ ਦਾ ਲਾਭ ਨਾ ਮਿਲਣਾ ਕਰੇ। ਇਤਨਾ ਲਾਭ ਮਹਾਰਾਜ ਬਖਸ਼ਦੇ ਹਨ ਸੰਗਤ ਦਾ। ਕਹਿੰਦੇ ਹਨ ਕਿ ਜਿਤਨੇ ਵੀ ਯੋਗ ਅਭਿਆਸ ਕੀਤੇ, ਸਾਧਨਾ ਸਾਧੀਆਂ ਹਨ, ਸਾਰਾ ਜੀਵਨ ਸਾਧਨਾ ਸਾਧਨ ਦੇ ਵਿੱਚ ਲੱਗ ਗਿਆ। 100 ਸਾਲ ਜੇ ਕਿਸੇ ਭਗਤੀ ਕੀਤੀ ਹੈ ਸਾਧਨਾ ਕਰਕੇ, ਇੱਕ ਦਿਨ ਗੁਰੂ ਘਰ ਆ ਕੇ ਸੰਗਤ ਵਿੱਚ ਚਿੱਤ ਜੋੜ ਲਵੇ, ਉਤਨਾ ਫਲ ਪ੍ਰਾਪਤ ਹੁੰਦਾ ਹੈ। ਜੇ ਕਰਕੇ ਕਿਸੇ ਨੇ ਪਹਾੜਾਂ ਤੇ ਜਾ ਕਰਕੇ, ਪਰਿਵਾਰ ਛੱਡ ਕਰਕੇ ਜੰਗਲਾਂ ਵਿੱਚ ਜਾ ਕਰਕੇ ਭਗਤੀ ਕੀਤੀ ਹੈ, ਭਾਵੇਂ ਸਾਰਾ ਜਨਮ ਭਗਤੀ ਕਰਦਾ ਰਵੇ ਤੇ ਕਹਿਣ ਲੱਗੇ ਉਤਨਾ ਲਾਭ ਮਿਲਦਾ ਹੈ, ਉਤਨਾ ਹੀ ਲਾਭ ਸੰਗਤ ਵਿੱਚ ਬੈਠ ਕਰਕੇ ਵਾਹਿਗੁਰੂ ਕਹਿਆ ਮਿਲਦਾ ਹੈ। ਇਸ ਕਰਕੇ ਸੰਗਤ ਦਾ ਲਾਭ ਮਹਾਰਾਜ ਬਖਸ਼ਦੇ ਹਨ ਸਤ ਸੰਗਤ ਵਿੱਚ। ਮਹਾਰਾਜ ਕਹਿੰਦੇ ਹੁਣ ਸੰਗਤ ਕਿੱਦਾਂ ਦੀ? ਸੰਗਤ ਅੱਜ ਕੱਲ੍ਹ ਝੂਠਿਆਂ ਗੁਰੂਆਂ ਦੇ ਵੀ ਬਹੁਤ ਹੈ, ਉਹ ਵੀ ਕਹਿੰਦੇ ਹਨ ਭਾਈ ਅਸੀਂ ਵੀ ਸੰਗਤ ਕਰਦੇ ਹਾਂ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ, ਜਿੱਥੇ ਕੇਵਲ ਇੱਕ ਪਰਮੇਸ਼ਰ ਦਾ ਨਾਮ ਦਾ ਵਖਿਆਨ ਹੋਵੇ, ਜਿੱਥੇ ਕੇਵਲ ਇੱਕ ਵਾਹਿਗੁਰੂ ਦਾ ਨਾਮ ਬੈਠ ਕਰਕੇ ਜਪਿਆ ਜਾਵੇ, ਜਿੱਥੇ ਬੈਠ ਕਰਕੇ ਇੱਕ ਅਕਾਲ ਪੁਰਖ ਨੂੰ ਚੇਤੇ ਕੀਤਾ ਜਾਵੇ, ਭਾਈ ਉਹੋ ਹੀ ਅਸਲੀ ਸੰਗਤ ਹੈ। ਸੋ ਭਗਤ ਜੀ ਦੱਸ ਰਹੇ ਹਨ ਭਾਈ ਸੰਗਤ ਵਿੱਚ ਬੈਠ ਕਰਕੇ ਉਸ ਪਰਮੇਸ਼ਰ ਦੇ ਪ੍ਰਾਪਤੀ ਵਾਸਤੇ ਬੇਨਤੀ ਤਰਲਾ ਕਰਨਾ ਕਰੀਏ।